ਕਿਉਂਕਿ ਦਾਤਾ ਜੀ ਦਾ ਆਲੀਸ਼ਾਨ ਦਰਬਾਰ। ਪ੍ਰਿੰਸ, ਮਾੜਾ ਜਿਹਾ ਬੀਬੀ ਨੂੰ ਬਿਠਾ ਯਾਰ, ਡਿਸਟਰਬ ਬਹੁਤ ਕਰੀ ਜਾਂਦੀ ਹੈ। ਹਰ ਸਾਲ ਬੀਬੀ ਆਉਂਦੀ, ਤੇਰੀ ਗੱਲ ਅਸੀਂ ਮੰਨਦੇ ਹਾਂ। ਔਰ ਦਾਤਾ ਜੀ ਆਲੀਸ਼ਾਨ ਦਰਬਾਰ ਤੋਂ ਮਾਨ ਸਨਮਾਨ ਹੋ ਰਿਹਾ ਹੈ ਸਾਡੇ ਪਾਲੀ ਦੇਤਵਾਲੀਆ ਸਾਹਿਬ, ਸ਼ਹਿਨਾਜ਼ ਸਿੱਧੂ ਜੀ, ਸਾਡੇ ਮੈਮ ਜੀ ਬਹੁਤ ਹੀ ਅੱਛੇ ਤਰੀਕੇ ਨਾਲ ਹਾਜ਼ਰੀ ਭਰ ਕੇ ਗਏ। ਔਰ ਮੈਂ ਸਾਡੇ ਗਰੁੱਪ ਸਾਸ, ਕਿਉਂਕਿ ਮਾਨ ਸਨਮਾਨ ਹੋ ਰਿਹਾ ਹੈ, ਉਹਨਾਂ ਨੇ ਹਾਜ਼ਰੀ ਲਗਾਉਣੀ ਹੈ। ਸਾਡੇ ਸਿਕੰਦਰ ਸਾਹਿਬ, ਮੈਡਮ ਬੀ ਕੌਰ ਜੀ, ਉਹ ਵੀ ਪਹੁੰਚ ਚੁੱਕੇ ਹੈ। ਕਿ ਇੱਧਰ ਸਾਡੀ ਬੀਬੀ ਹੈ, ਇਹਨਾਂ ਦੀ ਵੀ ਗੱਲ ਬਾਅਦ ਚੋਂ ਰੱਖਦਾ ਮੈਂ। ਤੇ ਮਾਨ ਸਨਮਾਨ ਹੈ ਸਾਡੇ ਪਾਲੀ ਦੇਤਵਾਲੀਆ ਸਾਹਿਬ, ਸਾਡੇ ਬਾਬਾ ਜੀ ਦਾ। ਸੰਗਤਪੁਰ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਪ੍ਰੀਤਮ ਦਾਸ ਜੀ, ਉਹਨਾਂ ਦਾ ਮਾਨ ਸਨਮਾਨ ਦਰਬਾਰ ਵੱਲੋਂ ਵੀ ਹੋ ਰਿਹਾ। ਸਾਡੇ ਬਾਬਾ ਜੀ ਹਰਬਿਲਾਸ ਜੀ ਮਸਤਾਨਾ ਸਾਹਿਬ, ਕਿਉਂਕਿ ਸਾਡੇ ਸਿਕੰਦਰ ਸਾਹਿਬ ਸਾਡੇ ਦੋਸਤੀ, ਸਾਡੇ ਬਾਬਾ ਜੀ ਸੰਗਤਪੁਰ ਤੋਂ, ਨਾਲ ਦੀ ਨਾਲ ਡਾਕਟਰ ਹਰਬਿਲਾਸ ਜੀ, ਦਰਬਾਰ ਸ਼ੇਰੇ ਸ਼ਾਹ ਦੇ ਸੇਵਾਦਾਰ ਡਾਕਟਰ ਹਰਬਿਲਾਸ ਜੀ, ਉਹਨਾਂ ਨੂੰ ਵੀ welcome, ਜੀ ਆਇਆਂ। ਨਾਲ ਦੀ ਨਾਲ ਪ੍ਰੀਤਮ ਦਾਸ ਜੀ ਸੰਗਤਪੁਰ ਤੋਂ, ਸਾਡੇ ਦਰਬਾਰ ਆਲੀਸ਼ਾਨ ਦਰਬਾਰ ਬਲਾਗੀ ਸ਼ਾਹ ਜੀ, ਉਹਨਾਂ ਦੇ ਸੇਵਾਦਾਰ ਕਿਸ਼ਨ ਜੀ, ਉਹਨਾਂ ਦੀ ਆਮਦ ਹੋਈ ਹੈ।